Mukerian police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ Mukerian police ਨੇ ਇਲਾਕੇ ਵਿੱਚ ਚੋਰੀਆਂ ਕਰਨ ਵਾਲੇ ਇੱਕ ਵੱਡੇ ਚੋਰ ਨੂੰ ਕਾਬੂ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਮੁਕੇਰੀਆਂ ਕੁਲਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਹਾਜੀਪੁਰ ਵਿੱਚ ਦੁਕਾਨਾਂ ਦੇ ਸ਼ਟਰ ਤੋੜ ਕੇ ਦੁਕਾਨਾਂ ਵਿੱਚੋਂ ਚੋਰੀ ਕੀਤੀ ਗਈ ਸੀ ਅਤੇ ਕੁਝ ਸਮੇਂ ਬਾਅਦ ਇੱਕ ਟੈਂਪੂ ਟਰੈਵਲਰ ਵੀ ਚੋਰੀ ਹੋਇਆ ਸੀ, ਜਿਸ ਮਗਰੋਂ ਥਾਣਾ ਮੁੱਖ ਅਫਸਰ ਹਾਜੀਪੁਰ ਹਰਪ੍ਰੇਮ ਸਿੰਘ ਵੱਲੋਂ ਚੋਰੀ ਦੀ ਤਫਤੀਸ਼ ਕਰਦਿਆਂ ਇਲਾਕੇ ਅੰਦਰ ਸੀਸੀਟੀਵੀ ਖੰਗਾਲਣ ਤੋਂ ਬਾਅਦ ਹਾਜੀਪੁਰ ਥਾਣੇ ਦੀ ਟੀਮ ਜੰਮੂ ਪਹੁੰਚੀ, ਜਿੱਥੇ ਕਿ ਇਸ ਚੋਰ ਨੂੰ ਕਾਬੂ ਕੀਤਾ ਗਿਆ। ਇਸ ਕੋਲੋਂ ਦੁਕਾਨ ਵਿੱਚ ਚੋਰੀ ਕੀਤਾ ਗਿਆ ਸਮਾਨ ਵੀ ਬਰਾਮਦ ਕਰ ਲਿਆ ਗਿਆ ਹੈ।
ਲੰਘੀ 16 ਜੁਲਾਈ ਨੂੰ ਥਾਣਾ ਹਾਜੀਪੁਰ ਵਿੱਚ ਇੱਕ ਇਤਲਾਹ ਮੌਸੂਲ ਹੋਈ ਸੀ, ਜੋ ਅਮਨ ਕੁਮਾਰ ਸਨ ਆਫ ਜਿਹੜਾ ਪ੍ਰੇਮ ਕੁਮਾਰ, ਦਸ਼ਮੇਸ਼ ਕਲੋਨੀ ਹਾਜੀਪੁਰ ਦਾ ਰਹਿਣ ਵਾਲਾ, ਇਹਨੇ ਦੱਸਿਆ ਸੀ ਵੀ ਜਿਹੜੀ ਉਹਦੀ ਉੱਥੇ ਦੁਕਾਨ ਆ ਜੋ ਕਰਿਆਨੇ ਦੀ ਸੀ, ਉਹਦੇ ਨਾਲ ਦੋ ਤਿੰਨ ਹੋਰ ਦੁਕਾਨਾਂ ਆ, ਉਹਦੇ ਸ਼ਟਰ ਜਿਹੜੀ ਉੱਪਰ ਨੂੰ ਚੱਕ ਕੇ ਤੋੜ ਕੇ ਤੇ ਚੋਰੀ ਕੀਤੀ ਗਈ ਸੀ। ਉਸ ਤੋਂ ਇਲਾਵਾ ਉਸੇ ਦਿਨ ਹੀ ਜਿਹੜੀ ਇੱਕ ਅੱਗੇ ਆ ਕੇ ਟੈਂਪੂ ਟਰੈਵਲਰ ਆ, ਉਹਦਾ ਨੰਬਰ ਹੈਗਾ PB 07 ਤੇ
ਵੀ ਇੱਕ ਸਰ।
ਆ PB 1 3883, ਉਹ ਵੀ ਚੋਰੀ ਹੋਣੀ ਪਾਈ ਗਈ ਸੀ। ਜੋ ਇਸ ਮੁਕੱਦਮਾ ਦਰਜ ਕੀਤਾ ਗਿਆ, ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਮੁਕੱਦਮੇ ਦੀ ਤਫਤੀਸ਼ ਇਹ ਮੁੱਖ ਅਫਸਰ ਸਰਦਾਰ ਹਰਪ੍ਰੇਮ ਸਿੰਘ ਬੈਠੇ ਆ, ਇਹਨੇ ਸ਼ੁਰੂ ਕੀਤੀ, ਨਾਲ ਟੀਮਾਂ ਲਈਆਂ, ਜਿਹੜਾ ਸੀਸੀਟੀਵੀ ਕੈਮਰੇ ਨੂੰ ਫੋਲੋ ਸ਼ੁਰੂ ਕਰਨਾ ਕੀਤਾ। ਇਹ ਲਗਾਤਾਰ ਇਥੋਂ ਸੀਸੀਟੀਵੀ ਕੈਮਰੇ ਨੂੰ ਫੋਲੋ ਕਰਦੇ ਕਰਦੇ ਜੰਮੂ ਚਲੇ ਗਏ। ਜੰਮੂ ਜਾ ਕੇ ਉੱਥੇ ਇਹਨੇ ਉਸ ਜਗ੍ਹਾ ਤੱਕ ਜਿੱਥੇ ਤੱਕ ਕਿ ਇਹਨਾਂ ਨੂੰ ਸੀਸੀਟੀਵੀ ਦੇ ਵਿੱਚ ਉਹ ਜਿਹੜੀ ਟੈਂਪੂ ਟਰੈਵਲਰ ਆ, ਉਹਨੂੰ ਇੱਕ ਕਾਰ ਆਲਟੋ ਫੋਲੋ ਕਰ ਰਹੀ ਸੀ, ਉਹ ਜਾਂਦੀ ਮਿਲੀ। ਉੱਥੇ ਜਾ ਕੇ ਫਿਰ ਇਹਨੇ ਆਪਣੀ ਹਿਊਮਨ ਇੰਟੈਲੀਜੈਂਸ ਜਿਹੜੀ ਆ, ਟੈਕਨੀਕਲ ਇੰਟੈਲੀਜੈਂਸ, ਉਹਨਾਂ ਕਰਨ ਤੋਂ ਬਾਅਦ ਉੱਥੇ ਜਿਹੜਾ ਉਹ ਟੈਂਪੂ ਟਰੈਵਲਰ ਬਰਾਮਦ ਕੀਤੀ, ਜੋ ਦੁਕਾਨਾਂ ਚੋਂ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਕੀਤਾ ਤੇ ਉਹਦੇ ਵਿੱਚ ਇਹਨੇ ਇੱਕ ਦੋਸ਼ੀ ਜਿਹੜਾ ਆ, ਜਿਹਦਾ ਨਾਂ ਹੈਗਾ ਆ
ਜਾਫਰ ਹੁਸੈਨ।
ਜਾਫਰ ਹੁਸੈਨ ਪੁੱਤਰ ਅਬਦੁੱਲਾ, ਵਾਸੀ ਕੋਟਲਾ ਪਨੈਣ, ਥਾਣਾ ਧਰਾਲ, ਜ਼ਿਲ੍ਹਾ ਰਜੌਰੀ ਨੂੰ ਗ੍ਰਿਫਤਾਰ ਕਰ ਲਿਆ। ਉਹ ਜਿਹੜੀ ਟੈਂਪੂ ਟਰੈਵਲਰ ਚੋਰੀ ਹੋਈ ਸੀ, ਜੋ ਆਲਟੋ ਕਾਰ ਸੀ ਜਿਹੜੀ ਚੋਰੀ 'ਚ ਵਰਤੀ ਗਈ, ਉਹਨੂੰ ਰਿਕਵਰ ਕਰ ਲਿਆ। ਜੋ ਦੁਕਾਨਾਂ 'ਚੋਂ ਸਮਾਨ ਹੋਇਆ ਸੀ ਉਹ ਰਿਕਵਰ ਕਰ ਲਿਆ। ਦੋਸ਼ੀ ਹੁਣ ਜਿਹੜਾ ਪੁਲਿਸ ਰਿਮਾਂਡ ਤੇ ਹੈਗਾ, ਪੁੱਛਗਿੱਛ ਕਰਕੇ ਜਿਹੜੇ ਉਹਦੇ ਨਾਲ ਦੇ ਸਾਥੀ ਆ, ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇਹ ਵਿਅਕਤੀ ਹਿਸਟਰੀ ਸ਼ੀਟਰ ਹੈ ਜਾਂ ਵੈਸੇ ਹੀ ਲੱਗਦਾ?
ਇਹ ਜੀ ਪੁਰਾਣੇ ਚੋਰੀ ਦੇ ਇਹਨਾਂ ਤੇ ਇਲਜ਼ਾਮ ਹੈਗੇ ਆ, ਉਹ ਸਾਰਾ ਰਿਕਾਰਡ ਅਸੀਂ ਪੜਤਾਲ ਕਰ ਰਹੇ ਹਾਂ।
ਠੀਕ ਹੈ ਜੀ।